ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਹੈ।
ਕੀ ਨਾਮ ਆ ਭੈਣ ਦਾ?
ਰਜਨੀ ਬਾਲਾ।
ਰਜਨੀ ਬਾਲਾ ਭੈਣੇ, ਕੀ ਤਕਲੀਫ ਆ ਤੁਹਾਨੂੰ? ਕੀ ਤਕਲੀਫ ਸੀ ਤੁਸੀਂ ਇੱਥੇ ਜਦੋਂ ਆਏ?
ਮੇਰਾ ਨਾ 3 ਸਾਲ ਪਹਿਲੇ ਤੋਂ ਐਕਸੀਡੈਂਟ ਹੋ ਗਿਆ ਸੀ। ਇਹ ਲੱਤ ਤੇ ਬਹੁਤ ਜ਼ਿਆਦਾ ਦਰਦ ਹੁੰਦੀ ਸੀ। ਮੈਂ ਇੰਨੀਆਂ ਦਵਾਈਆਂ ਖਾਧਾ, ਕਿਤੋਂ ਨਹੀਂ ਫਰਕ ਪਿਆ।
ਅੱਛਾ, ਐਕਸੀਡੈਂਟ ਕਿੰਨੀ ਦੇਰ ਪਹਿਲਾਂ ਹੋਇਆ ਸੀ?
3 ਸਾਲ ਪਹਿਲੇ।
3 ਸਾਲ ਪਹਿਲਾਂ ਐਕਸੀਡੈਂਟ ਹੋਇਆ।
ਹਾਂਜੀ, ਤੇ ਬਹੁਤ, ਹਾਂਜੀ, ਬਹੁਤ ਜ਼ਿਆਦਾ ਇਲਾਜ ਕਰਾਇਆ, ਕਿਤੋਂ ਨਹੀਂ ਫਰਕ ਪਿਆ।
ਦਵਾਈਆਂ ਬਹੁਤ ਖਾਧੀਆਂ?
ਫਿਰ ਮੈਨੂੰ ਕਿਸੇ ਨੇ, ਮੇਰੀ ਸਹੇਲੀ ਆਣ ਕੇ ਘਰ ਆਣ ਕੇ ਕਹਿੰਦੀ ਵੀ ਤੂੰ ਸ਼ਾਰਦਾ ਡਾਕਟਰ ਕੋਲ ਜਾ, ਉੱਥੇ ਤੈਨੂੰ ਫਰਕ ਪਏਗਾ।
ਹਾਂ
ਫਿਰ ਮੈਂ ਉੱਥੇ ਗਈ, ਇਹਨਾਂ ਦੀਆਂ ਦਵਾਈਆਂ ਖਾਧੀਆਂ ਤੇ ਇੱਥੇ ਹੁਣ ਮੈਨੂੰ ਬਹੁਤ ਫਰਕ ਹੈ।
ਹਾਂ ਹਾਂ। ਇੱਕ ਭੈਣੇ ਮੈਨੂੰ ਹੋਰ ਗੱਲ ਦੱਸੋ, ਜਿਹੜੀਆਂ ਦਵਾਈਆਂ ਦਿੱਤੀਆਂ ਡਾਕਟਰ ਨੇ ਹਨਾ, ਉਹ ਤੁਹਾਨੂੰ ਟੀਕਾ ਲਾਇਆ ਸੀ ਕਿ ਜਿਹੜੀਆਂ ਖਾਣ ਪੀਣ ਵਾਲੀਆਂ ਦੂਸਰੀਆਂ ਦਵਾਈਆਂ ਸੀ ਉਹ ਦਿੱਤੀਆਂ ਨੇ?
ਹਾਂਜੀ। ਹਾਂਜੀ। ਨਹੀਂ, ਟੀਕਾ ਨਹੀਂ ਲਾਇਆ। ਇਹਨਾਂ ਨੇ ਮੈਨੂੰ ਦਵਾਈ ਦਿੱਤੀ ਔਰ ਇੱਕ ਪਾਊਡਰ ਦਿੱਤਾ, ਉਹ ਮੈਂ ਪੀਤਾ।
ਹਾਂ ਹਾਂ ਹਾਂ,
ਉਹਦੇ ਨਾਲ ਮੈਨੂੰ ਮਤਲਬ ਕਿ 100% ਹੁਣ ਮੈਂ ਠੀਕ ਆ, ਚੱਲ ਫਿਰ ਵੀ ਸਕਦੀ ਹੁਣ।
ਠੀਕ ਆ ਹੁਣ ਤੁਸੀਂ। ਆਹ ਜਿਹੜੀ ਲੱਤ ਦੁਖਦੀ ਸੀ ਮਾੜੀ ਐਂ ਇੱਦਾਂ ਦਾ ਕਰਕੇ ਦਿਖਾਓਗੇ?
ਐ ਲੋ, ਐ ਬਿਲਕੁਲ ਠੀਕ ਹੈ ਮੈਂ।
ਦੂਜਾ ਪਾਸਾ ਵੀ ਦਿਖਾਓ, ਦੂਜੇ ਪਾਸੇ। ਕਿਤੇ ਇਹ ਨਾ ਨਾ ਹੋਵੇ ਦੇਖਣ ਵਾਲੇ ਇਹ ਕਹਿਣ ਵੀ ਐਕਸੀਡੈਂਟ ਹੋਇਆ ਸੀਗਾ, ਵੀ ਦੂਜੀ ਲੱਤ ਦਿਖਾਤੀ ਤੇ ਇੱਧਰ ਜਿਹੜੀ ਲੱਤ ਕੰਮ ਨਹੀਂ ਕਰਦੀ ਵੀ ਉਹੀ।
ਨਹੀਂ, ਹੁਣ ਮੈਂ ਚੱਲ ਕੇ ਆਈ ਆ, ਐਨ ਠੀਕ ਹੈ। ਅੱਗੇ ਮੈਂ ਬਿਸਤਰ ਤੇ ਸੀ, ਹੁਣ ਬਿਲਕੁਲ ਠੀਕ ਆ।
ਇੱਕ ਵਾਰੀ ਬੈਠ ਕੇ ਦਿਖਾਓਗੇ?
ਲੋ ਜੀ।
ਵਾਹ ਜੀ ਵਾਹ, ਬੈਠ ਕੇ ਉੱਠ ਸਕਦੇ ਤੁਸੀਂ ਹਨਾ।
ਹਾਂਜੀ।
ਚਲੋ ਪਰਮਾਤਮਾ ਨੇ ਤੁਹਾਡੀ।